ਪਿਛਲੇ ਦਿਨੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਖੂਬ ਵਾਇਰਲ ਹੋਈ ਸੀ, ਜਿਸ ਵਿੱਚ ਇੱਕ ਨੌਜਵਾਨ ਵੀਡੀਓ ਬਣਾਉਣ ਦੇ ਚੱਕਰ ਵਿੱਚ ਟਰੈਕਟਰ ਦੇ ਥੱਲੇ ਆ ਜਾਂਦਾ ਹੈ। ਹਾਲਾਂਕਿ ਉਸ ਸਮੇਂ ਕਿਹਾ ਜਾ ਰਿਹਾ ਸੀ ਕਿ ਉਸ ਦੀ ਮੌਤ ਹੋ ਗਈ ਹੈ, ਪਰ ਬਾਅਦ ਵਿੱਚ ਉਸ ਦੇ ਜਿਉਂਦੇ ਹੋਣ ਅਤੇ ਲੱਤ ਕੱਟੀ ਜਾਣ ਦਾ ਸਮਾਚਾਰ ਮਿਲਿਆ ਸੀ। ਗੱਲ ਠੰਡੀ ਹੋਈ ਤੇ ਲੋਕ ਘਟਨਾ ਨੂੰ ਭੁੱਲ ਗਏ। ਪਰ ਹੁਣ ਸੋਸ਼ਲ ਮੀਡੀਆ ਤੇ ਇੱਕ ਹੋਰ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਵਿੱਚ ਇੱਕ ਨੌਜਵਾਨ ਟਰੈਕਟਰ ਤੇ ਖਤਰਨਾਕ ਸਟੰਟ ਕਰਦਾ ਦਿਖਾਈ ਦੇ ਰਿਹਾ ਹੈ। ਮੌਤ ਅਤੇ ਦੁਰਘਟਨਾਵਾਂ ਤੋਂ ਬੇਖੌਫ ਇਹ ਨੌਜਵਾਨ ਕਦੇ ਖੜਾ ਹੋ ਕੇ ਟਰੈਕਟਰ ਚਲਾਉਂਦਾ ਹੈ ਅਤੇ ਕਦੇ ਹੇਠਾਂ ਉਤਰ ਕੇ ਅੱਗੇ ਬੈਠ ਜਾਂਦਾ ਹੈ। ਇੱਥੇ ਹੀ ਬਸ ਨਹੀਂ, ਆਪਣੀ ਹੀ ਜਾਨ ਦਾ ਦੁਸ਼ਮਣ ਬਣਿਆ ਇਹ ਨੌਜਵਾਨ ਟਰੈਕਟਰ ਪਿੱਛੇ ਪਈਆਂ ਤਵੀਆਂ ਤੇ ਵੀ ਚੜ ਜਾਂਦਾ ਹੈ। ਤੁਸੀਂ ਵੀ ਦੇਖੋ ਪਾਗਲਪਨ ਦੀ ਹੱਦ ਤੱਕ ਗਏ ਇਸ ਨੌਜਵਾਨ ਦੀ ਇਹ ਵੀਡੀਓ।
ਹਾਲਾਂਕਿ ਇਹ ਵੀਡੀਓ ਕਿੱਥੋਂ ਦੀ ਹੈ, ਇਸ ਬਾਰੇ ਤਾਂ ਕੁਝ ਵੀ ਪਤਾ ਨਹੀਂ ਲੱਗ ਸਕਿਆ, ਪਰ ਇੰਨਾ ਜ਼ਰੂਰ ਪਤਾ ਲੱਗ ਗਿਆ ਕਿ ਸੋਸ਼ਲ ਮੀਡੀਆ ਤੇ ਬਣਾਈਆਂ ਆਈਡੀਆਂ ਅਤੇ YouTube ਤੇ ਕੁਝ ਵਿਊਜ਼ ਵਧਾਉਣ ਲਈ ਪਾਗਲੇ ਨੌਜਵਾਨ ਆਪਣੀ ਜਾਨ ਦੇ ਖੁਦ ਹੀ ਦੁਸ਼ਮਣ ਬਣ ਬੈਠੇ ਨੇ, ਜਿਨ੍ਹਾਂ ਦੇ ਮਾਤਾ-ਪਿਤਾ ਨੂੰ ਸ਼ਾਇਦ ਇਹ ਵੀ ਪਤਾ ਨਹੀਂ ਕਿ ਉਹਨਾਂ ਦਾ ਪੁੱਤਰ ਅਜਿਹਾ ਕਰ ਕਿਉਂ ਰਿਹਾ ਹੈ। Bureau report, D five channel Punjabi.